ਪੁਰਾਣੀ ਰੰਜਿਸ਼ ਦਾ ਮਾਮਲਾ ਇੰਨਾ ਵੱਧ ਜਾਂਦਾ ਹੈ ਕਿ ਦੋ ਪਰਿਵਾਰਾਂ ਦੇ ਵਿੱਚ ਹੱਥੋਂ ਪਾਈ ਤੱਕ ਮਾਮਲਾ ਆ ਗਿਆ। ਜਿਹਾਂ ਕਈ ਲੋਕ ਜ਼ਖਮੀ ਹੁੰਦੇ ਨੇ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾਇਆ ਜਾਂਦਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਪੈਸਿਆਂ ਦੇ ਮਾਮਲੇ ਦੀ ਪੁਰਾਣੀ ਰੰਜਿਸ਼ ਸੀ, ਜਿਸਨੇ ਇੱਕ ਖੂਨੀ ਰੂਪ ਧਾਰਨ ਕਰ ਲਿਆ ਹੈ। ਦੋ ਪਰਿਵਾਰਾਂ ਦੇ ਵਿੱਚ ਤਣਾਅ ਵੱਧ ਗਿਆ, ਹੱਥੋਂ ਪਾਈ ਤੱਕ ਨੌਬਤ ਆ ਜਾਂਦੀ ਹੈ, ਇੱਕ ਦੂਜੇ ਨੂੰ ਜ਼ਖਮੀ ਕੀਤਾ ਜਾਂਦਾ ਹੈ। ਸਿਵਲ ਹਸਪਤਾਲ ਫਿਲੌਰ ਭਰਤੀ ਕਰਵਾਇਆ ਜਾਂਦਾ ਹੈ। ਫਿਲਹਾਲ ਪੁਲਿਸ ਦਾ ਆਖਣਾ ਹੈ ਕਿ ਦੋਨਾਂ ਧਿਰਾਂ ਦਾ ਬਿਆਨ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਕੀ ਨਾਮ ਹੈ, ਕੀ ਗੱਲਬਾਤ ਹੋਈ ਹੈ?
ਮੇਰਾ ਮੇਰਾ ਨਾਂ ਦੇਸ ਰਾਜ ਹੈ, ਇੰਦਰਾ ਕਲੋਨੀ ਮੇਰਾ ਪਿੰਡ ਹੈ।
ਏਰੀਆ ਕਿਹੜਾ ਹੈ? ਹੂੰ।
ਮੈਨੂੰ ਸਾਨੂੰ ਉਹਨੇ ਕੰਧਾਂ ਕੰਧ ਟੱਪ ਕੇ ਇੱਕ ਆਏ, ਬਾਕੀ ਉਹਨੇ ਗੇਟ ਭੰਨ ਕੇ ਅੰਦਰ ਵੜ ਕੇ ਸਾਨੂੰ ਫੜ ਲਿਆ ਅੰਦਰ ਜਾ ਕੇ।
ਕੌਣ ਸੀ?
ਇੱਕ ਨਾਂ ਮਨੀਸ਼ ਸੀਗਾ, ਇੱਕ ਨਾਂ ਤਿਲਕ ਰਾਜ ਆ, ਇੱਕ ਨਾਂ ਹੈਗਾ ਦੁਆ ਕੀ ਨਾਮ ਉਹਨਾਂ ਦਾ ਭੁੱਲਾ, ਇੱਕ ਨਾਂ ਸਨੀ ਆ ਅਤੇ ਇੱਕ ਨਾਂ ਹੈਗਾ ਗੋਪੀ।
ਹੂੰ। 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 ਅੱਛਾ, ਲੜਾਈ ਕਿਸ ਕਾਰਨ ਨੂੰ ਲੈ ਕੇ ਹੋਈ?
ਸਾਨੂੰ ਕੋਈ ਪਹਿਲਾਂ ਦਾ ਨਹੀਂ ਪਤਾ ਜੀ ਉਹ ਕੀ ਸਾਨੂੰ ਕਾਹਤੇ ਮਾਰਨ ਆਏ ਆ, ਸਾਨੂੰ ਪਤਾ ਹੀ ਨਹੀਂ ਸੀਗਾ।
ਹੂੰ। ਹੂੰ।
ਅਤੇ ਜਦੋਂ ਉਹਨੇ ਗੇਟ ਭੰਨ ਕੇ ਸਾਡੇ ਅੰਦਰ ਵੜ ਗਿਆ, ਕੋਠੇ ਛਾਲਾਂ ਮਾਰ ਕੇ ਸਾਡੇ ਡਿੱਗ ਪਏ, ਸਾਡੇ ਸਾਨੂੰ ਕੁੱਟਿਆ ਮਾਰਿਆ ਬਹੁਤ ਆ।
ਹੂੰ।
ਉਹ ਮੁੰਡਿਆਂ ਦੇ ਸਿਰ ਪਾੜ ਤੇ ਨਿੱਕੇ ਜਿਹੇ ਸੀਗੇ, ਰੇਤੇ ਦੇ ਮੂੰਹ ਦੇ ਤੇ ਕੁੱਟਿਆ ਜੀ ਉਹਨਾਂ ਨੇ, ਅਤੇ ਮੇਰੇ ਵੀ ਆਹ ਮਾਰਿਆ ਗੁੱਟਾ ਅਤੇ ਆਹ ਲੱਤਾਂ ਤੋੜੀਆਂ ਮੇਰੀਆਂ।
ਹੂੰ। ਹੂੰ। ਹੂੰ।
ਇਹਨੇ ਬਹੁਤ ਕੁੱਟਿਆ ਜੀ। ਪਹਿਲਾਂ ਮੇਰੇ ਭਰਾ ਨਾਲ ਛੋਟੇ ਛੋਟੇ ਨਾਲ ਉਹਨੇ ਮੈਨੂੰ ਕੁੱਟਿਆ ਸੀਗਾ, ਡਾਂਗ ਮਾਰੀ ਸਿਰ 'ਚ, ਮੈਂ ਪਰਚਾ ਦੇ ਦਿੱਤਾ।
ਹੂੰ। ਹੂੰ।
ਇਹਨੇ ਮੇਰੇ ਤੋਂ ਧਮਕੀ ਦਵਾ ਕੇ ਮੇਰੇ ਤੋਂ ਇਹਨੇ ਫੈਸਲਾ ਕਰਾ ਲਿਆ ਹੈਗਾ।
ਪਹਿਲਾਂ ਵੀ ਲੜਾਈ ਹੋਈ ਸੀ?
ਪਹਿਲਾਂ ਹੋਈ ਸੀ।
ਅੱਛਾ ਜੀ।
ਮੇਰੇ ਤੋਂ ਇਹਨੇ ਧਮਕੀ ਦਵਾਈ ਵੀ ਤੇਰੇ ਤਾਂ ਮੁੰਡਿਆਂ ਨੂੰ ਮਾਰਨਾ ਸੀ, ਐਂ ਕਰ ਲਾ, ਆਪਣੇ ਫੈਸਲਾ ਕਰ ਲਾ।
ਹੂੰ।
ਮੈਂ ਫੈਸਲਾ ਕਰ ਲਿਆ ਡਰਦੇ ਨੇ ਇਸ ਕਰਕੇ।
ਹੂੰ।
ਅਤੇ ਹੁਣ ਫੇਰ ਮੈਨੂੰ ਇਹਨੇ ਮੈਨੂੰ ਵੀ ਕੁੱਟਿਆ ਅਤੇ ਮੁੰਡਿਆਂ ਨੂੰ ਕੁੱਟਿਆ। ਮੇਰੀ ਨੂੰਹ ਨੂੰ ਖਿੱਚ ਕੇ ਅੰਦਰੋਂ ਮੁੰਡੇ ਨੂੰ ਚੱਕ ਕੇ ਅੰਦਰ ਮਾਰਿਆ ਨਹੀਂ ਅਤੇ ਖਿੱਚ ਕੇ ਬਾਹਰ ਨੂੰ ਲਿਆਏ ਗੁੱਤੋਂ ਫੜ ਕੇ, ਬਾਹਰ ਹੀ ਨਹੀਂ ਲਿਆ ਕੇ ਨਹੀਂ ਅੱਗੇ ਤੋਂ ਹੱਥ ਪਾਇਆ।
ਹੂੰ। ਹੂੰ। ਹੂੰ।
ਹਾਂਜੀ ਸਰ।
ਤੇ ਪੁਲਿਸ ਕੰਪਲੇਂਟ ਕੀਤੀ ਤੁਹਾਡੇ ਵੱਲੋਂ?
ਕੀਤੀ ਸੀ, ਕੀਤੀ ਆ ਜੀ। ਉਹ ਸਾਡੀ ਸਾਡੀ ਸੁਣਵਾਈ ਨਹੀਂ ਕਰਦੇ ਜੀ।
ਕੀ ਕਹਿ ਰਹੇ ਆ?
ਉਹ ਇੱਦਾਂ ਕਹਿੰਦੇ ਆ ਜੀ, ਪਹਿਲਾਂ ਕਿ ਚੱਕ ਕੇ ਲਿਆਏ ਬੰਦਾ, ਉਹਨੂੰ ਛੱਡਤਾ।
ਹੂੰ। ਅੱਛਾ।
ਮੇਰੀ ਨੂੰਹ ਦਾ ਨਾਂ ਲੈ ਕੇ ਵੀ ਅਸੀਂ ਅਸੀਂ ਉਹਦਾ ਸਾਈਨ ਕਰਾ ਲਿਆ ਆ, ਅਸੀਂ ਸਾਈਨ ਕਰਾ ਕੇ ਲਿਆਏ ਆ ਅਤੇ ਉਹਨੇ ਸਾਡੇ ਸਾਈਨ ਕਰਤੇ ਆ ਵੀ ਤੁਸੀਂ ਸਾਡਾ ਮੁੰਡਾ ਛੱਡ ਦਿਓ, ਛਡਾ ਲਿਓ।
ਹੂੰ।
ਕੋਈ ਸਾਈਨ ਸਾਡੇ ਨਹੀਂ ਹੋਏ, ਇੱਥੇ ਨਹੀਂ ਪਹੁੰਚੇ ਉਹ।
ਚਲੋ, ਹੁਣ ਮੌਕੇ ਤੇ ਪੁਲਿਸ ਮੌਕਾ ਦੇਖਣ ਆਈ ਆ ਇਸ ਟਾਈਮ?
ਪੁਲਿਸ ਵਾਲੇ ਬਿਆਨ ਲੈ ਕੇ ਗਏ ਤੁਹਾਡੇ?
ਬਿਆਨ ਲਿਆ ਗਿਆ ਜੀ ਆ ਕੇ।
ਅੱਛਾ ਜੀ।
ਮੁੜ ਕੇ ਸਾਡਾ ਸਾਡੇ ਤੋਂ ਨਹੀਂ ਕੋਈ ਮੁੜ ਕੇ ਨਹੀਂ ਆਇਆ ਜੀ।
ਹੂੰ।
ਹਾਂਜੀ,
ਠੀਕ।
ਕੋਈ ਕਾਰਨ ਨਹੀਂ ਹੋਇਆ ਸਾਡੇ ਨੂੰ, ਉਹਨੇ ਕੁਦਰਤੀ ਫੜਿਆ ਇੱਦਾਂ ਹੀ ਜਾ ਕੇ, ਨਸ਼ੇ ਪੀ ਕੇ, ਚਿੱਟੇ ਪੀ ਕੇ, ਸ਼ਰਾਬਾਂ ਪੀ ਕੇ ਸਾਨੂੰ ਉਹਨੇ ਫੜ ਲਿਆ ਜਾ ਕੇ ਜੀ।
ਕਿੰਨੇ ਜਾਣੇ ਸੀ ਉਹ? ਇਹ ਆਪਣੇ ਤਿੰਨ ਚਾਰ ਜਾਣੇ ਸੀ, ਕਿੰਨੇ ਜਾਣੇ ਆਏ ਸੀ?
ਪੰਜ ਜਣੇ ਸੀਗੇ ਜੀ।
ਮਾਰਿਆ ਕੀ ਕੀ ਮਾਰਿਆ ਉਹਨਾਂ ਨੇ? ਹਥਿਆਰ ਕਿਹੜੇ ਕਿਹੜੇ ਸੀ ਉਹ?
ਉਹਨਾਂ ਕੋਲ ਦਾ ਦਾਤ ਤੇ ਕਿਰਪਾਨਾਂ ਸੀਗੀਆਂ ਅਤੇ ਪੈਪ ਸੀ ਅਤੇ ਕੁਹਾੜੀਆਂ ਸੀ ਉਹਨਾਂ ਕੋਲ।
ਅੱਛਾ।
ਉਹਨਾਂ ਦਾ ਹੈਗਾ ਇੱਕ ਨਾ ਮਨੀਸ਼, ਜਿਹੜਾ ਮਨੀਸ਼ ਮੇਰਾ ਭਤੀਜਾ ਆ ਜੀ।
ਨਹੀਂ, ਤੁਹਾਡੇ ਕੀ ਲੱਗਦੇ ਨੇ ਤੁਹਾਡੇ?
ਜਿਹੜੇ ਬਾਕੀ ਦੇ ਮੁੰਡੇ ਉਹ ਬਾਹਰੋਂ ਲੈ ਕੇ ਆਏ ਸੀਗੇ, ਪਿੰਡ ਦੇ ਹੀ ਆ।
ਅੱਛਾ, ਠੀਕ ਹੈ।
ਹਾਂਜੀ ਸਰ।
ਮੈਡਮ, ਕੀ ਨਾਮ ਹੈ ਤੁਹਾਡਾ? ਬੋਲ ਸਕਦੇ ਹੋ?
ਕਮਲਜੀਤ ਕੌਰ।
ਕੀ ਗੱਲਬਾਤ ਕੀ ਹੋਈ ਸੀ? ਪੂਰਾ ਮਾਮਲਾ ਕੀ ਹੋਇਆ?
ਸਰ ਸਰ ਲੜਾਈ ਸਾਡੇ ਚਾਚੇ ਦਾ ਮੁੰਡਾ ਸੀਗਾ ਅਤੇ ਇੱਕ ਉਹਨਾਂ ਨੇ ਘਰੇ ਮੁੰਡਾ ਇੱਕ ਰੱਖਿਆ ਹੋਇਆ, ਸਾਡੇ ਤਾਏ ਦਾ ਮੁੰਡਾ ਆ, ਅਤੇ ਉਹ ਵੀਲ ਚੇਅਰ 'ਤੇ, ਉਹਦੇ ਸੱਟਾਂ ਲੱਗੀਆਂ ਹੋਈਆਂ ਆ, ਉਹ ਕਰਵਾਉਂਦਾ ਜੋ ਕਰਵਾਉਂਦਾ ਆ।
ਹੂੰ।
ਅਤੇ ਨਾਲ ਉਹਨੇ ਆਂਢ ਗੁਆਂਢ ਦੇ ਮੁੰਡੇ ਸੀਗੇ, ਉਹਨਾਂ ਨੇ ਕੰਧ ਟੱਪ ਕੇ, ਕੋਠੇ ਟੱਪ ਕੇ ਸਾਡੇ 'ਤੇ ਬਹੁਤ ਵੱਡਾ ਹਮਲਾ ਕੀਤਾ।
ਹੂੰ।
ਅਸੀਂ ਸਾਰਾ ਪਰਿਵਾਰ ਸੁੱਤਾ ਹੋਇਆ ਸੀਗਾ ਅਤੇ ਉਹਨਾਂ ਨੇ ਆ ਕੇ ਪਹਿਲਾਂ ਮੇਰੇ ਘਰ ਵਾਲੇ ਨੂੰ ਫੜਿਆ, ਇਹਦੇ ਸਿਰ 'ਚ ਦਾਤ ਗੜਾਸੇ ਵਗੈਰਾ ਮਾਰੇ, ਤਾਂ ਫਿਰ ਡੈਡੀ ਹੁਣਾਂ ਦੇ, ਫਿਰ ਮੇਰੇ ਜੇਠ ਦੇ, ਫਿਰ ਮੈਨੂੰ ਵਾਲਾਂ ਤੋਂ ਫੜ ਕੇ, ਮੈਂ ਬੱਚੇ ਨੂੰ ਆਪਣੇ ਨੂੰ ਦੁੱਧ ਪਿਲਾ ਰਹੀ ਸੀਗੀ, ਤਾਂ ਨਿਆਣਿਆਂ ਨੂੰ ਮੇਰਿਆਂ ਨੂੰ ਮੇਰੇ ਤੋਂ ਖੋਹ ਕੇ ਅਤੇ ਬੈੱਡ 'ਤੇ ਸੁੱਟਿਆ, ਤਾਂ ਨਿਆਣੇ ਕੁੜੀ ਦੇ ਮੇਰੇ ਦੇ ਚਪੇੜਾਂ ਮਾਰੀਆਂ।
ਹੂੰ। ਹੂੰ। ਹੂੰ।
ਛੋਟਾ ਬੱਚਾ ਸੀਗਾ ਮੇਰਾ, ਦੋ ਤਿੰਨ ਸਾਲ ਦਾ, ਦੋ ਕੁ ਮਹੀਨਿਆਂ ਦਾ ਆ, ਉਹਨੂੰ ਮੇਰੇ ਤੋਂ ਹੱਥ ਖੋਹ ਕੇ ਤਾਂ ਬੈੱਡ 'ਤੇ ਸੁੱਟਿਆ, ਕੁੜੀ ਦੇ ਚਪੇੜਾਂ ਮਾਰੀਆਂ, ਤਾਂ ਮੈਨੂੰ ਵਾਲਾਂ ਤੋਂ ਫੜ ਕੇ ਬਾਹਰ ਘੜੀਸ ਕੇ ਲੈ ਕੇ ਆਏ ਅਤੇ ਮੇਰੀ ਇੱਜ਼ਤ ਉਹਨਾਂ ਨੇ ਲੁੱਟੀ ਆ।
ਹੂੰ।
ਅਤੇ ਬਾਹਰ ਲਿਆ ਕੇ ਮੇਰੇ ਲੱਤ 'ਤੇ ਉਹਨਾਂ ਨੇ ਗੜਾਸਾ ਮਾਰਿਆ ਅਤੇ ਬਾਅਦ 'ਚੋਂ ਆਣੀ ਫਿਰ ਇਹਨਾਂ ਦੇ ਘਰ ਵਾਲੇ ਦੇ ਮੇਰੇ ਦੇ ਚੰਗੀ ਤਰ੍ਹਾਂ ਸੱਟਾਂ, ਉਹਨੇ ਬਹੁਤ ਤਰ੍ਹਾਂ ਕੁੱਟਿਆ। ਮੈਂ ਛਡਾਉਂਦੀ ਪਈ ਸੀ, ਉਹਨਾਂ ਨੇ ਮੇਰਾ ਵੀ ਬਹੁਤ ਬੁਰੀ ਤਰ੍ਹਾਂ ਹਾਲ ਨਾਲ ਕੁੱਟਿਆ, ਢੂਹੀ 'ਤੇ ਮਾਰਿਆ, ਡੰਡੇ ਮਾਰੇ ਅਤੇ ਲੱਤ ਮੇਰੀ ਉਹਨਾਂ ਨੇ ਵੱਢੀ ਆ।
ਹੂੰ। ਸਮਾਂ ਕਿੰਨੇ ਵਜੇ ਦਾ ਸੀ ਇਹ?
ਸਾਢੇ ਗਿਆਰਾਂ ਵਜੇ ਦਾ।
ਸਾਢੇ ਗਿਆਰਾਂ ਵਜੇ। ਕੋਈ ਉੱਥੇ ਕੈਮਰੇ ਕੁਮਰੇ ਲੱਗੇ ਹੋਏ ਨੇ ਤੁਹਾਡੇ, ਸੀਸੀਟੀਵੀ ਵੀਡੀਓ ਵਗੈਰਾ?
ਹਾਂਜੀ। ਹਾਂਜੀ, ਕੈਮਰੇ ਸਾਡੇ ਸਾਹਮਣੇ ਘਰ ਵਾਲਿਆਂ ਦੇ ਲੱਗੇ ਹੋਏ ਆ, ਗਲੀ 'ਚ ਸਾਹਮਣੇ ਲੱਗੇ ਹੋਏ, ਤਾਈ ਉਹਨਾਂ ਦੇ ਘਰ ਦੇ ਨਾਲ ਹੀ ਘਰ ਆ, ਉਹਨਾਂ ਦੇ ਕੈਮਰੇ ਸਾਹਮਣੇ ਲੱਗੇ ਹੋਏ ਆ।
ਇਹ ਲੜਾਈ ਦਾ ਕਾਰਨ ਕੀ ਸੀ ਐਸਾ ਜਿਹੜਾ ਲੜਾਈ ਹੋਈ ਹੈ?
ਸਰ ਪਤਾ ਨਹੀਂ ਉਹਨਾਂ ਨੂੰ ਕੀ ਆ ਵੀ ਕਾਹਤੇ ਸਾਡੇ ਨਾਲ ਇੰਨਾ ਵੈਰ ਕੱਢਦੇ। ਪਹਿਲਾਂ ਵੀ ਦੋ ਤਿੰਨ ਵਾਰ ਲੜਾਈ ਹੋ ਚੁੱਕੀ ਆ। ਇੱਕ ਦਿਨ ਜਿੱਦਣ ਆਹ ਹੁਣ ਹਮਲਾ ਹੋਇਆ, ਉਹ ਤੋਂ ਇੱਕ ਦਿਨ ਪਹਿਲਾਂ ਵੀ ਮੇਰਾ ਘਰ ਵਾਲਾ ਕੰਮ ਤੋਂ ਆਉਂਦਾ ਪਿਆ ਸੀ, ਸਾਡਾ ਜਵਾਈ ਆ ਉਹਦਾ ਅਤੇ ਮੇਰੇ ਘਰ ਵਾਲਾ ਦੋਨੇ ਬੂਟਾਂ ਦਾ ਕੰਮ ਕਰਦੇ ਪਏ ਆ, ਅਤੇ ਪ੍ਰਾਹੁਣਾ ਮੇਰੇ ਘਰ ਵਾਲੇ ਨੂੰ ਪੱਚੀ ਹਜ਼ਾਰ ਰੁਪਈਆ ਫੜਾ ਕੇ ਚਲਾ ਗਿਆ ਸੀ, ਕਹਿੰਦਾ ਮਾਮਾ ਤੂੰ ਪੈਸੇ ਆਪਣੇ ਕੋਲ ਰੱਖ ਵੀ ਸਵੇਰ ਨੂੰ ਆਪਾਂ ਮਾਲ ਹੋਰ ਚੱਕ ਕੇ ਲੈ ਕੇ ਆਉਣਾ ਆ। ਮੇਰੇ ਘਰ ਵਾਲੇ ਤੋਂ ਉਹ ਤਾਏ ਦੇ ਮੁੰਡਿਆਂ ਨੇ, ਚਾਚੇ ਦੇ ਮੁੰਡਿਆਂ ਨੇ ਇਹਨੇ ਉਦੋਂ ਵੀ ਹਮਲਾ ਸਾਡੇ ਘਰਾਂ ਦੇ ਕੋਲ ਨੂੰ ਕੀਤਾ ਸੀ, ਇਹਨੂੰ ਢ ਢਾਇਆ ਹੋਇਆ ਸੀ, ਕੁੱਟਮਾਰ ਕਰਕੇ ਉਹ ਤੋਂ ਪੱਚੀ ਹਜ਼ਾਰ ਰੁਪਈਆ ਵੀ ਖੋਹ ਲਿਆ ਹੈ।
ਹੂੰ।
ਦੂਏ ਦਿਨ ਇਹਨੇ ਰਾਤ ਨੂੰ ਸਾਢੇ ਗਿਆਰਾਂ ਵਜੇ ਫੇਰ ਦੁਬਾਰਾ ਹਮਲਾ ਕੀਤਾ ਇਹਨਾਂ ਨੇ।
ਪ੍ਰਸ਼ਾਸਨ ਆਇਆ ਉਰੇ?
ਹਾਂਜੀ ਸਰ, ਮੈਂ ਇਹੀ ਚਾਹੁੰਦੀ ਹਾਂ ਕਿ ਸਾਨੂੰ ਨਿਆਂ ਚਾਹੀਦਾ ਆ ਕਿ ਮੈਂ ਵੀ ਕਿਸੇ ਦੀ ਧੀ ਹਾਂ, ਇਹਨਾਂ ਦੀਆਂ ਧੀਆਂ ਦੇ ਨਾਲ ਵੀ ਇੱਦਾਂ ਹੋਣਾ ਚਾਹੀਦਾ ਜਿੱਦਾਂ ਮੇਰਾ ਇਹਨੇ ਇੰਨੀ ਬੁਰੀ ਤਰ੍ਹਾਂ ਹਾਲਤ ਇਹਨੇ ਕੀਤੀ ਹੋਈ ਹੈ।
ਤੁਹਾਡੇ ਮਾਰਿਆ ਕੀ ਹੈ ਇਹਨਾਂ ਨੇ?
ਸਰ ਮੇਰੇ ਉਹਨਾਂ ਨੇ ਗੜਾਸਾ ਮਾਰਿਆ।
ਹੂੰ।
ਜ਼ਿਆਦਾ ਲੱਗਿਆ ਜੀ?
ਹਾਂਜੀ, ਡੂੰਘਾ ਟੱਕ ਲੱਗਾ ਹੋਇਆ ਵਾ।
ਤੇ ਹੁਣ ਡਾਕਟਰ ਵੱਲੋਂ ਕੀ ਕਿਹਾ ਗਿਆ?
ਡਾਕਟਰ ਨੇ ਪੱਟੀ ਕੀਤੀ। ਸਾਡੇ ਹਸਪੀਟਲ 'ਚ ਵੀ ਨਹੀਂ ਕੋਈ ਵੀ ਸੁਣਵਾਈ ਹੋਈ ਅਤੇ ਅਸੀਂ ਪੁਲਿਸ ਥਾਣੇ ਵੀ ਅਸੀਂ ਕੰਪਲੇਂਟ ਕੀਤੀ ਸੀ ਅਤੇ ਉਹ ਕਹਿੰਦੇ ਅਸੀਂ ਆਉਣ ਲੱਗੇ। ਅਸੀਂ ਦੁਬਾਰਾ ਉਹਨਾਂ ਨੂੰ ਫੇਰ ਦੁਬਾਰਾ ਬੈਕ ਕਾਲ ਕੀਤੀ, ਉਹ ਕਹਿੰਦੇ ਅਸੀਂ ਸੌਣ ਲੱਗੇ। ਨਾ ਸਾਡੇ ਹੋ ਪੁਲਿਸ ਵਾਲੇ ਸੁਣਵਾਈ ਕਰ ਰਹੇ, ਨਾ ਹੋਸਪਿਟਲ ਵਾਲੇ ਸੁਣਵਾਈ ਕਰ ਰਹੇ ਆ।
ਜੀ ਵੀਰ, ਕੀ ਨਾਮ ਹੈ ਜੀ?
ਭਾਈ ਘਰੇ ਨਾ।
ਨਾਮ ਕੀ ਹੈ ਜੀ?
ਮੇਰਾ ਨਾਮ ਤਿਲਕ ਰਾਜ ਆ ਭਾਜੀ।
ਪਿੰਡ ਕਿਹੜਾ ਜੀ?
ਮੇਰਾ ਪਿੰਡ ਇੰਦਰਾ ਕਲੋਨੀ ਜੀ।
ਅੱਛਾ ਜੀ, ਕੀ ਮਾਮਲਾ ਕੀ ਹੋਇਆ?
ਭਾਜੀ ਇੱਦਾਂ ਚਾਚੇ ਤਾਇਆਂ ਦੇ ਮੁੰਡੇ ਆ ਅਤੇ ਕੁੜੀਆਂ ਇਹਨਾਂ ਦੀਆਂ, ਘਰੇ ਜਿੱਦਾਂ ਮੁੰਡੇ ਮਾਂਡੇ ਬੁਲਾਉਂਦੀਆਂ ਅਤੇ ਉਹਨਾਂ 'ਤੇ ਕੁਟਾਉਣ ਨੂੰ ਫੇਰ ਫਿਰਦੀਆਂ ਇਹ।
ਹੂੰ ਹੂੰ
ਅਤੇ ਹੁਣ ਜਿੱਦਾਂ ਹੁਣ ਆਏ ਸੀਗੇ, ਇਹਨਾਂ ਇਹਨਾਂ ਦੇ ਨਾਲ ਮੁੰਡੇ ਵੀ ਆਏ, ਇਹਨਾਂ ਦੇ ਨਾਲ ਕੁੜੀਆਂ ਦੇ ਨਾਲ, ਅਤੇ ਉਹ ਫੋਨ ਜਿਹਾ ਕਰਕੇ ਇੱਦਾਂ ਵੀਡੀਓ ਹੀ ਬਣਾਉਂਦੇ।
ਹੂੰ
ਉਹ ਮੈਨੂੰ ਕਹਿੰਦਾ ਮੈਂ ਪੱਤਰਕਾਰ ਆ, ਮੇਰੇ ਨਾਲ ਗੱਲ ਕਰ।
ਹੂੰ
ਉਹ ਮੁੜ ਕੇ ਮੇਰੀ ਮਾੜੀ ਗੱਲ ਸੁਣ ਕੇ ਇੱਦਾਂ ਬਾਹਰ ਚਲੇ ਗਏ।
ਹੂੰ
ਇਹ ਮੁੜ ਕੇ ਕੰਧ ਟੱਪ ਕੇ ਆ ਗਏ।
ਹੂੰ
ਅਸੀਂ ਇਹ ਕਰ ਦਾਂਗੇ, ਵੋਹ ਕਰ ਦਾਂਗੇ, ਗੱਲਾਂ ਹੀ ਸੁਣੀ ਉਹ। ਮੈਂ ਮੈਂ ਕਿਹਾ ਇਹ ਕਿਹੜੇ ਬੰਦੇ ਆ ਗਏ, ਇਹ ਤਾਂ ਘਰ ਦੇ ਨੇ। ਇੱਕ ਹਨੀ ਸੀਗਾ, ਇਹਨਾਂ ਦੀ ਵੱਡੀ ਕੁੜੀ ਦਾ ਜਵਾਈ ਆ ਉਹ ਉਹ ਸੀਗਾ, ਬਾਕੀ ਅੱਠ ਨੌ ਜਣੇ ਪਤਾ ਨਹੀਂ ਕੌਣ ਸੀਗੇ।
ਹੂੰ ਹੂੰ
ਉਹਨਾਂ ਨੇ ਪੈਂਦੀ ਛੱਟੇ ਪਹਿਲਾਂ ਮੇਰੇ ਛਾਤੀ 'ਚ ਲੱਤ ਮਾਰੀ ਉਹਨੇ, ਫਿਰ ਮੇਰੇ ਆਹ ਲੱਤ 'ਤੇ ਭਾਜੀ ਪਤਾ ਨਹੀਂ ਕੀ ਮਾਰਿਆ।
ਹੂੰ ਕੀ ਹੋਇਆ ਕੀ ਲੱਤ ਨੂੰ ਤੁਹਾਨੂੰ, ਬੋਡੀ ਨੂੰ ਹੋਇਆ ਕੀ ਤੁਹਾਡੀ?
ਇਹ ਭਾਜੀ ਪਹਿਲਾਂ ਮੇਰੇ ਸੱਟ ਦਸ ਸਾਲ ਵੀ ਇਹਨਾਂ ਦੀ ਵਜ੍ਹਾ ਨਾਲ ਹੀ ਲੱਗੀ ਸੀ, ਇਹਨੇ ਹੀ ਲਾਈ ਸੀ ਮੇਰੇ ਇਹ।
ਹੂੰ
ਅਤੇ ਚੱਲ ਉਦੋਂ ਅਸੀਂ ਘਰ ਦੇ ਸਮਝ ਕੇ ਪਰਚਾ ਨਹੀਂ ਕਰਾਇਆ ਹੈਗਾ।
ਅੱਛਾ।
ਅਤੇ ਭਾਜੀ ਇਹ ਮੈਂ ਇੱਦਾਂ ਘਰੇ ਇੱਦਾਂ ਪਿਆ ਸੀਗਾ ਆਪਣੇ, ਇਹ ਜਦੋਂ ਆਈ ਆ ਇਹ ਅਤੇ ਇਹਨਾਂ ਨੇ ਆ ਕੇ ਮੇਰੇ ਨਾਲ ਜਦੋਂ ਆ, ਮੈਨੂੰ ਤਾਂ ਭਾਜੀ ਕੁਛ ਪਤਾ ਵੀ ਨਹੀਂ ਲੱਗਾ ਗਾ, ਤੁਹਾਨੂੰ ਸਹੀ ਗੱਲ ਹੁਣ ਦਰਦ ਹੀ ਇੰਨੀ ਕੁ ਹੁੰਦੀ ਪਈ ਆ, ਮੈਨੂੰ ਸਮਝ ਵੀ ਨਹੀਂ ਲੱਗਦਾ ਹੈਗਾ ਵੀ ਮੈਂ ਕੀ ਕਰਾਂ।
ਹੂੰ ਇਹ ਉਹਨਾਂ ਵੱਲੋਂ ਆਰੋਪ ਲਗਾਇਆ ਜਾ ਰਿਹਾ ਵਾ, ਕਹਿੰਦੇ ਮੇਰੇ ਮੇਰੇ ਘਰੇ ਆ ਕੇ ਮੈਨੂੰ ਹੀ ਕੁੱਟ ਕੁੱਟਮਾਰ ਕੀਤੀ ਹੈ, ਮੈਨੂੰ ਘੜੀਸਿਆ ਗਿਆ ਵਾ ਤਾਂ ਮੈਨੂੰ ਮੇਰੀ ਅਹ, ਮੇਰੀ ਲਾਸ਼ ਬਦਲੇ ਗਏ ਨੇ।
ਨਹੀਂ ਭਾਜੀ, ਨਹੀਂ ਭਾਜੀ, ਇਹ ਗੱਲ ਗਲਤ ਆ ਭਾਜੀ। ਹੁਣ ਹੁਣ ਵੀ ਇਹਨਾਂ ਨੇ ਛੇੜਿਆ, ਪਹਿਲਾਂ ਵੀ ਇਹਨਾਂ ਨੇ ਮੈਨੂੰ। ਮੇਰੇ ਭਰਾ ਜਿੱਦਾਂ ਚੱਲ ਜਾਂਦੇ ਕੰਮ 'ਤੇ ਘਰੇ, ਮੈਂ ਘਰੇ ਇਕੱਲਾ ਹੀ ਹੁੰਦਾ, ਸਵੇਰ ਤੋਂ ਸ਼ਾਮ ਤੱਕ ਇਕੱਲਾ ਹੀ ਹੁੰਦਾ ਘਰੇ।
ਹੂੰ ਹੂੰ
ਮੇਰੇ ਭਰਾ ਦਸ ਸਾਢੇ ਦਸ ਵਜੇ ਕੰਮ ਤੋਂ ਘ ਘਰ ਨੂੰ ਆਉਂਦੇ ਆ।
ਇਹ ਰੰਜਿਸ਼ ਪੁਰਾਣੀ ਰੰਜਿਸ਼ ਚੱਲਦੀ ਪਈ ਹੈ?
ਨਹੀਂ ਭਾਜੀ, ਰੰਜਿਸ਼ ਕੋਈ ਨਹੀਂ ਗੀ, ਰੰਜਿਸ਼ ਕੋਈ ਨਹੀਂ।
ਹੂੰ
ਇਹਨਾਂ ਨੇ ਮੈਨੂੰ ਨਾ, ਇਹਦਾ ਇੱਕ ਸਾਂਢੂ ਸੀਗਾ, ਇਹਨਾਂ ਦਾ ਇੱਕ ਸਾਂਢੂ ਸੀਗਾ, ਉਹ ਪਤਾ ਨਹੀਂ ਕੋਈ ਹੋਰ ਕਾਸਟ ਦਾ ਸੀ ਜਾਂ ਕਿੱਦਾਂ, ਇਹਨਾਂ ਦੀ ਆਪਸ ਵਿੱਚ ਹੀ ਅਣਬਣ ਹੋਈ ਅਤੇ ਮੈਂ ਸਮਝਾ ਦਿੱਤਾ।
ਹੂੰ ਹੂੰ
ਮੁੜ ਕੇ ਇਹਨਾਂ ਨੇ ਪਤਾ ਨਹੀਂ ਕੀ ਸਲਾਹ ਲਾਈ ਕੀ ਨਹੀਂ ਵੀ ਇਹਨੂੰ ਕੁੱਟਣਾ ਫੜ ਕੇ।
ਹੂੰ
ਮੈਂ ਕਿਹਾ ਭਰਾ ਮੈਂ ਤੁਹਾਨੂੰ ਕੀ ਕਿਹਾ? ਇਹਨਾਂ ਨੇ ਭਾਜੀ ਮੋਟਰਸਾਈਕਲ ਲਿਆ ਕੇ ਨਾ ਸਾਈਡ 'ਤੇ ਲਾਇਆ, ਪਤਾ ਨਹੀਂ ਇਹਨਾਂ ਨੇ ਮੇਰੇ ਨਾਲ ਕੀ ਕੀਤਾ ਕੀ ਨਹੀਂ। ਇਹਨੇ ਉਦੋਂ ਵੀ ਮੇਰਾ ਤੈਗ ਇਹਨਾਂ ਨੇ ਤੋੜਿਆ।
ਤੇ ਹੁਣ ਤੁਹਾਡੇ ਸੱਟ ਕਿੰਨੀ ਕੁ ਲੱਗੀ?
ਇਹਨੇ ਘਰ ਨੂੰ ਜਾ ਕੇ ਭੱਜ ਗਏ, ਘਰੇ ਆ ਕਹਿੰਦੇ ਤੁਹਾਡਾ ਮੁੰਡਾ ਇੱਦਾਂ ਇੱਦਾਂ ਕਰਕੇ ਉਹ ਚੱਲ ਨਹੀਂ ਸਕਦਾ ਹੈਗਾ।
ਹੂੰ ਤੇ ਹੁਣ ਤੁਹਾਡੇ ਸੱਟ ਕਿੰਨੀ ਕੁ ਲੱਗੀ ਹੈ?
ਹਾਂ ਭਾਜੀ, ਆਹ ਭਾਜੀ ਮੇਰੇ ਉਹਨੇ ਲੱਤ 'ਤੇ ਪਤਾ ਨਹੀਂ ਕੀ ਮਾਰਿਆ, ਮੈਨੂੰ ਤਾਂ ਭਾਜੀ ਆਹ ਹਨੇਰੀ ਜਿਹੀ ਆਉਣ ਲੱਗ ਪਈ। ਉਹਨੇ ਸਿਰ 'ਚ ਵੀ ਜਦੋਂ ਮੁੱਕੇ ਮਾਰਿਆ ਨਾ, ਮੇਰਾ ਤਾਂ ਦਾ ਦਿਮਾਗ ਹੀ ਘੁੰਮ ਗਿਆ। ਮੇਰੇ ਘਰ ਦੇ ਨਿਆਣੇ ਵੀ ਭੱਜੇ ਇੱਦਾਂ ਸਾਈਡਾਂ ਨੂੰ, ਉਹਨੇ ਜਦੋਂ ਯਕਦਮ ਹੀ ਮੁੰਡੇ ਪੈ ਗਏ। ਉਹ ਉਹ ਕਹਿੰਦੇ ਅਸੀਂ ਜੇ ਕਰ ਦਾਂਗੇ, ਉਹ ਕਰ ਦਾਂਗੇ। ਜਿਹੜੇ ਮੁੰਡੇ ਆਏ ਸੀ ਨਾ, ਤੁਹਾਡੇ ਘਰਦਿਆਂ ਨੂੰ ਘੇਰਾਂਗੇ ਅਸੀਂ, ਐਂ ਕਰਾਂਗੇ, ਔਂ ਕਰਾਂਗੇ। ਬਾਕੀ ਭਾਜੀ ਜਿਹੜੀ ਇਹ ਇਲਜ਼ਾਮ ਲਾਉਂਦੇ ਆ ਵੀ ਇੱਦਾਂ ਕੁੜੀ ਦੇ ਮਾਰਿਆ ਜਾਂ ਇੱਦਾਂ ਕੀਤਾ, ਕੁਛ ਨਹੀਂ ਕੀਤਾ ਗਾ।
ਇਹ ਵਾਕਾ ਕਿੰਨੀ ਤਰੀਕ ਦਾ ਸੀਗਾ, ਕਿੰਨੇ ਵਜੇ ਦਾ, ਸਮਾਂ ਕਿੰਨਾ ਵਜੇ ਦਾ ਸੀਗਾ ਮਾੜਾ?
ਕਿਹੜੇ ਜੀ?
ਚਾਰ ਵੱਜ ਕੇ ਬਵੰਜਾ ਮਿੰਟ ਤੇ।
ਅੱਜ ਦੀ ਗੱਲ
ਆਹ ਵਾਲੀ ਅੱਜ ਦੀ ਆ ਬਈ।
ਅੱਜ ਦੀ ਗੱਲ ਹੈ।
ਹਾਂਜੀ ਭਾਜੀ, ਇੱਦਾਂ ਹੋਈ ਭਾਜੀ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ? ਮੰਗ ਕੀ ਕਰਦੇ ਹੋ?
ਭਾਜੀ ਮੇਰੀਆਂ ਲੱਤਾਂ, ਭਾਜੀ ਮੈਂ ਮੰਗ ਇਹ ਕਰਦਾ ਵੀ ਇਨਸਾਫ ਮਿਲੇ। ਹਾਂਜੀ, ਇਹਨਾਂ ਨੂੰ ਇਹ ਨਹੀਂ, ਮੇਰੇ ਦਸ ਸਾਲ ਪਹਿਲਾਂ ਵੀ ਇਹਨਾਂ ਨੇ ਮੈਨੂੰ ਮੰਜੇ 'ਤੇ ਪਾਇਆ, ਹੁਣ ਵੀ ਇਹਨਾਂ ਨੇ ਮੰਜੇ 'ਤੇ ਪਾਇਆ।
ਹੂੰ
ਇਹ ਕਿਸੇ ਦੇ ਮਗਰ ਲੱਗਦੇ ਪਏ, ਪਤਾ ਨਹੀਂ ਕਿਹਦੇ ਮਗਰ ਲੱਗਦੇ ਪਏ।
ਹੂੰ
ਫਿਰ ਇਹ ਝੂਠੇ ਇਲਜ਼ਾਮ ਲਾਉਂਦੇ ਆ ਚਿੱਟੇ ਦੇ। ਮੇਰਾ ਮੈਡੀਕਲ ਕਰਾ ਲੈਣ ਜੇ ਮੈਂ ਚਿੱਟਾ ਪੀਂਦਾ ਹੋਵਾਂ, ਜਾਂ ਮੈਨੂੰ ਕੋਈ ਕਹਿ ਦੇਵੇ ਭਾਜੀ।
ਹੂੰ ਹੂੰ ਹੂੰ
ਇੱਦਾਂ ਕਰਕੇ ਪਤਾ ਨਹੀਂ ਇਹ ਕਿਹੜੀ ਜਨਾਨੀ ਮਗਰ ਲੱਗਦੇ, ਕਿਹਦੇ ਦੇ ਮਗਰ ਨਹੀਂ। ਅਤੇ ਇਹਨਾਂ ਨੇ ਭਾਜੀ ਇੱਦਾਂ ਸ਼ੁਰੂ ਤੋਂ ਭਾਜੀ ਆਹੀ ਕੰਮ ਰਿਹਾ। ਜੇ ਭਾਜੀ ਅਸੀਂ ਇਹਨਾਂ ਦੇ ਦੁਸ਼ਮਣ ਹੁੰਦੇ, ਪਿੰਡ ਦੇ ਸਾਰਿਆਂ ਨੂੰ ਪਤਾ, ਆਹੀ ਮੁੰਡਾ ਜਿਹੜਾ ਦਾਖਲ ਆ, ਇਹਦੇ ਮੁੰਡੇ ਦਾ ਜਨਮ ਸਾਡੇ ਹੱਥੋਂ ਹੋਇਆ, ਕੁੜੀ ਦਾ ਵੀ ਸਾਡੇ ਹੱਥੋਂ ਹੋਇਆ।
ਹੂੰ ਹੂੰ ਹੂੰ
ਭਾਜੀ ਅਸੀਂ ਜੇ ਪਾਪ ਇੰਨੀ ਦੁਸ਼ਮਣੀ ਰੱਖਦੇ ਹੁੰਦੇ, ਅਸੀਂ ਇਹ ਕੰਮ ਕਰਨਾ ਸੀ?
ਹੂੰ
ਇਹ ਭਾਜੀ ਸਾਡੇ ਨਾਲ ਵਿੱਚ ਵੜ ਕੇ ਆਹੀ ਕੰਮ ਕਰਦੇ ਆਉਂਦੇ ਆ। ਇਹ ਗੱਲ ਤਾਂ ਭਾਜੀ ਸਹੀ ਆ, ਬੰਦੇ ਨੂੰ ਘਰ ਦੇ ਹੀ ਬੰਦੇ ਦੇ ਮਾਰ ਦਿੰਦੇ, ਕੋਈ ਬਾਹਰਲਾ ਨਹੀਂ।
ਹੂੰ
ਇਹਨਾਂ ਨੇ ਮੇਰੇ ਨਾਲ ਭਾਜੀ ਹਰ ਵਾਰੀ ਧੋਖਾ ਕੀਤਾ। ਮੈਂ ਇੱਦਾਂ, ਮੇਰਾ ਸੁਭਾਅ ਹੀ ਇੱਦਾਂ ਦਾ, ਮੈਂ ਯਕੀਨ ਕਰ ਲੈਂਦਾ।
ਦੇਖਿਆ, ਅਸੀਂ ਵੀ ਦੇਖਦੇ ਆ ਅਹ ਤੁਸੀਂ ਬੈੱਡ ਦੇ ਬੈੱਡ ਰੈਸਟ ਹੀ ਹੈਗੇ ਹੋ ਤੇ ਨਹੀਂ ਤੁਰ ਫਿਰ ਵੀ ਨਹੀਂ ਸਕਦੇ ਹੈਗੇ।
ਹਾਂਜੀ ਭ ਹਾਂਜੀ ਭਾਜੀ। ਭਾਜੀ ਇੱਦਾਂ ਆਹ ਗੱਲ ਹੋਈ ਆ, ਜਦੋਂ ਹੀ ਪ੍ਰੈਸ ਰਿਪੋਰਟਰ ਬਾਹਰ ਨਿਕਲਿਆ, ਇਹਨਾਂ ਦੇ ਬੰਦੇ ਅੱਠ ਨੌ ਆਏ। ਪਹਿਲਾਂ ਇਹਨਾਂ ਦਾ ਹਨੀ ਟੱਪਿਆ।
ਉਹ ਕੌਣ ਸੀ ਪ੍ਰੈਸ ਰਿਪੋਰਟਰ, ਕਿਹੜਾ ਸੀ, ਕਿੱਥੋਂ ਆਇਆ ਸੀ ਉਹ?
ਉਹ ਭਾਜੀ ਮੈਨੂੰ ਨਹੀਂ ਪਤਾ, ਮੈਂ ਨਹੀਂ ਕਦੀ ਦੇਖਿਆ ਹੈਗਾ, ਉਹ ਇਹਨਾਂ ਨੂੰ ਪਤਾ ਭਾਜੀ। ਇਹ ਜਦੋਂ ਗਏ ਆ, ਮੁੰਡੇ ਬਹਿ ਕੇ ਗਏ ਆ, ਗੱਡੀ ਪਹਿਲਾਂ ਭੱਜ ਗਈ, ਉਹ ਪ੍ਰੈਸ ਰਿਪੋਰਟਰ ਨਾਲ ਉਹ ਕੁੜੀ ਗਈ। ਇਹਨਾਂ ਨੇ ਆਪਣਾ ਹੀ ਕੋਈ ਸੱਦਿਆ ਸੀਗਾ।
ਵੀਡੀਓ ਮੇਰੇ ਕੋਲ ਹੈਗੀ, ਭੱਜ ਜਾਂਦੀਆਂ ਨੇ, ਮੈਂ ਤੁਹਾਨੂੰ ਦਿਖਾਉਂਗਾ।
ਹਾਂਜੀ ਭਾਜੀ, ਜਿਹੜੇ ਮੁੰਡੇ ਆਏ ਸੀਗੇ, ਉਹ ਰਿਪੋਰਟਰ ਪਹਿਲਾਂ ਭੱਜ ਗਿਆ। ਉਹ ਮੁੰਡਿਆਂ ਨੇ ਉਹਨਾਂ ਨੇ ਉਹ ਰਿਪੋਰਟਰ ਨੇ ਉਹਨਾਂ ਦੀ ਵੀਡੀਓ ਨਹੀਂ ਬਣਾਈ ਮੌਕੇ 'ਤੇ, ਫੇਰ ਜਿਹੜੀ ਵਾਰਦਾਤ ਕੀਤੀ ਭਾਜੀ।
ਅੱਛਾ ਜੀ।
ਉਹ ਚੱਲ ਗਿਆ ਸੀ।
ਹਾਂਜੀ, ਉਹਨਾਂ ਨੇ ਮੇਰੇ ਛਾਤੀ 'ਚ ਨਾਲ ਹੀ ਲੱਤ ਮਾਰੀ, ਆਹ ਮੂੰਹ ਨੂੰ ਹੋਣ ਲੱਗਾ। ਦੂਜਾ ਮੁੰਡਾ ਜਿਹੜਾ ਉਹਦਾ ਭਾਜੀ ਦੇਖ ਲਿਓ, ਉਹਨੂੰ ਦਬਕਾ ਮਾਰ ਕੇ ਦੇਖ ਲਿਓ, ਉੱਦਾਂ ਡਰ ਜਾਣਾ। ਉਹ ਮੇਰੀ ਦੇਖਭਾਲ ਕਰਦਾ, ਮੈਂ ਸਵੇਰ ਤੋਂ ਸ਼ਾਮ 'ਤੇ ਇਕੱਲਾ ਹੁੰਦਾ।
ਹੂੰ ਪਰਿਵਾਰ 'ਚ ਕਿੰਨੇ ਜਣੇ ਆ ਤੁਹਾਡੇ?
ਹਾਂਜੀ
ਪਰਿਵਾਰ 'ਚ ਕਿੰਨੇ ਜਣੇ ਆ ਤੁਹਾਡੇ?
ਭਾਜੀ, ਮੈਂ ਇੱਥੇ ਪਿੰਡ ਦਾ ਇਕੱਲਾ ਹੀ ਰਹਿੰਦਾ ਘਰੇ।
ਅੱਛਾ ਜੀ।
ਹਾਂਜੀ ਹਾਂਜੀ, ਮੈਂ ਇਕੱਲਾ ਰਹਿੰਦਾ ਇੱਧਰ ਘਰੇ। ਜਿੱਦਾਂ ਮੰਮੀ ਹੁਣੀ ਮੇਰੇ ਪਾਸੋਂ, ਹੁਣ ਹੁਣ ਮੰਮੀ ਹੁਣੀ ਵੀ ਆਏ ਆ, ਪਰਸੋਂ ਚੌਥ ਦੇ ਦੇ ਮੰਮੀ ਹੁਣੀ ਵੀ ਆਏ ਆ ਇੱਥੇ। ਭਰਾ ਮੇਰੇ ਇੱਦਾਂ ਕੰਮਾਂ ਕਾਰਾਂ 'ਤੇ ਜਾਂਦੇ ਆ, ਘਰੇ ਮੈਂ ਵੈਸੇ ਇਕੱਲਾ ਹੁੰਦਾ।
ਠੀਕ ਠੀਕ ਹੈ, ਠੀਕ ਹੈ।
ਸ਼ਾਮ ਨੂੰ ਆਉਂਦੇ ਇੱਦਾਂ ਘਰੇ। ਹਾਂਜੀ।
ਸਰ, ਇੱਕ ਮਾਮਲਾ ਸਾਹਮਣੇ ਆਇਆ ਵਾ ਜਿੱਥੇ ਹਸਪੀਟਲ ਦੇ ਵਿੱਚ ਜਿਹੜਾ ਪੰਜ ਪਰਿਵਾਰ ਦੇ ਵਿੱਚ ਆ ਕੇ ਉਹਨਾਂ ਨੇ ਹਮਲਾ ਹਮਲਾ ਕੀਤਾ ਸੀ ਰਾਤ ਦੇ ਗਿਆਰਾਂ ਬਾਰਾਂ ਵਜੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇੰਦਰਾ ਕਲੋਨੀ ਦੇ ਵਿੱਚ ਨਾ ਇੱਕ ਪਰਿਵਾਰਕ ਮਸਲਾ ਹੈਗਾ ਇਹ ਇਹ ਬਾਹਰ ਦਾ ਝਗੜਾ ਨਹੀਂ ਹੈਗਾ, ਪਰਿਵਾਰਕ ਮੈਂਬਰ ਨੇ ਉਹ ਸਾਰੇ ਆਪਸ ਸ਼ਰੀਕਾ ਹੀ ਹੈ, ਇਹਨਾਂ ਵਿੱਚ ਝਗੜਾ ਇਹਨਾਂ ਹੋਇਆ ਸੀਗਾ।
ਜੀ ਜੀ
ਲੇਕਿਨ ਜਿਹੜਾ ਅਵਤਾਰ ਸਿੰਘ ਇਸ ਨੇ ਬਿਆਨ ਵੀ ਲੈ ਕੇ ਆਇਆ ਅਤੇ ਇਹਨਾਂ ਨੇ ਆਪਸ ਵਿੱਚ ਦੱਸਿਆ ਵੀ ਸਾਡਾ ਰਾਜੀਨਾਮੇ ਦੀ ਗੱਲ ਚੱਲਦੀ ਸੀ, ਕਾਰਵਾਈ ਨਹੀਂ ਕਰਾਉਣੀ, ਗਰੀਬ ਬੰਦੇ ਹੈਗੇ ਆ, ਅਸੀਂ ਕਾਰਵਾਈ 'ਚ ਨਹੀਂ ਪੈਣਾ ਚਾਹੁੰਦੇ।
ਜੀ। ਕਾਫੀ ਦੇਰ ਪਹਿਲਾਂ ਵੀ ਇਹਨਾਂ ਦੀ ਆਪਸ ਵਿੱਚ ਇੱਦਾਂ ਹੀ ਰੰਜਿਸ਼ ਵੀ ਹੋਈ ਆ, ਕੋਈ ਪਤਾ ਪੁਰਾਣੀ ਰੰਜਿਸ਼ ਹਰ ਵਾਰ ਲੜਾਈ, ਹਰ ਵਾਰ ਲੜਾਈ ਹੁੰਦੀ ਰਹਿੰਦੀ ਇਹਨਾਂ ਦੀ ਆਪਸ ਵਿੱਚ।
ਦੇਖੋ, ਜਦੋਂ ਹੁਣ ਪਰਿਵਾਰਕ ਮੈਂਬਰ ਆਪਸ 'ਚ ਰਾਜੀਨਾਮਾ ਕਰ ਲੈਂਦੇ, ਫਿਰ ਉੱਥੇ ਪੁਲਿਸ ਕੀ ਕਰ ਸਕਦੀ ਹੈ?
ਹੂੰ
ਸਾਨੂੰ ਕੋਈ ਜਾਣ ਕਾਰਵਾਈ ਬਿਆਨ ਦੇਣ, ਅਸੀਂ ਕਾਰਵਾਈ ਕਰ ਦਿੰਦੇ ਹਾਂ, ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਹੂੰ ਤੇ ਸਿਵਲ ਦੇ ਵਿੱਚ ਵੀ ਅਹ, ਇਸ ਟਾਈਮ ਆਪਰੇਸ਼ਨ ਸਿਵਲ ਦੇ ਵਿੱਚ ਪਏ ਨੇ, ਜਿਹਨੇ ਜਿਹੜਾ ਦੂਜਾ ਘਰ ਆ, ਉਹ ਵੀ ਉੱਥੇ ਬੈਠਾ ਉੱਥੇ ਹੀ ਬੈਠਾ ਹੋਇਆ ਵਾ, ਤੇ ਲੇਕਿਨ ਉਹਨੂੰ ਇਹ ਡਰ ਲੱਗਦਾ ਪਿਆ ਵਾ ਸਾਡੇ ਦੁਆਰਾ ਅਟੈਕ ਨਾ ਕੀਤਾ ਜਾਵੇ ਸਿਵਲ ਦੇ ਵਿੱਚ ਹੀ।
ਅਤੇ ਦੇਖੋ ਜੀ, ਆਪਣਾ ਮੇਰੀ ਇੱਕ ਸੌ ਬਾਰਾਂ ਨੰਬਰ ਗੱਡੀ ਹੈ, ਇੱਕ ਸਪੈਸ਼ਲ ਜਿਹੜੀ ਹੈਗੀ ਹੈ ਅਮਰਨਾਥ ਯਾਤਰਾ ਕਰਕੇ ਗੱਡੀ ਚਲਾਈ ਗਈ ਹੈ, ਇੱਕ ਸਾਡੀ ਸੜਕ ਸੁਰੱਖਿਆ ਵਾਲੀ ਹੈ, ਚੌਥਾ ਸਾਡਾ ਡਿਊਟੀ ਅਫਸਰ ਹੈ।
ਜੀ।
ਇਹ ਟਾਈਮ ਟਾਈਮ ਜਿਹੜੇ ਹੈਗੇ ਚੱਕਰ ਮਾਰਦੇ ਰਹਿੰਦੇ ਉਸ ਏਰੀਏ 'ਚ ਵੀ, ਅਤੇ ਜੇ ਇਹਨਾਂ ਕੋਈ ਪ੍ਰੋਬਲਮ ਹੈ ਉਹਨਾਂ ਨੂੰ ਟਾਈਮ ਨੰਬਰ ਸਾਰਾ ਦਿੱਤੇ ਹੋਏ ਆਪਣੇ, ਜੇ ਕੋਈ ਪ੍ਰੋਬਲਮ ਹੋਊਗੀ ਤਾਂ ਇਮੀਡੀਏਟਲੀ ਐਕਸ਼ਨ ਹੋਊਗਾ।
ਤੇ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕੀਤੀ ਜਾਊਗੀ ਤੁਹਾਡੇ ਵੱਲੋਂ?
ਦੇਖੋ, ਜੋ ਬਿਆਨ ਦੇਣਗੇ ਤੇ ਉਹ ਆਪਣੀ ਜਿਹੜੀ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਹੋਊ ਕਰ ਦੇਣਗੇ।
Ludhiana Live ਦੇ ਲਈ ਹਨੀ ਦੀ ਰਿਪੋਰਟ।